ਹੈਲੋ ਫਰੈਂਡ, ਅੱਜ ਅਸੀਂ ਆਏ ਹੋਏ ਹਾਂ ਪਿੰਡ ਹੰਸਕਲਾ। ਅੱਜ ਬਾਪੂ ਜੀ ਨਾਲ ਮੁਲਾਕਾਤ ਕਰਾਂਗੇ। ਅਸੀਂ ਬਾਪੂ ਜੀ ਨਾਲ ਅੱਜ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ, ਪੁੱਛਾਂਗੇ ਉਹਨਾਂ ਨੂੰ ਕੀ ਕੀ ਤੁਹਾਨੂੰ ਜਵਾਨੀ ਵੇਲੇ ਚਾਅ ਸੀ, ਪੜ੍ਹਾਈ ਦਾ ਜ਼ਿਆਦਾ ਚਾਅ ਸੀ ਜਾਂ ਫਿਰ ਗਾਇਕੀ ਦਾ ਜ਼ਿਆਦਾ ਚਾਅ ਸੀ। ਸੁਣਨ 'ਚ ਤਾਂ ਇਦਾਂ ਆਇਆ ਕਿ ਬਾਪੂ ਜੀ ਨੂੰ ਸਾਡੇ ਨੂੰ ਗਾਇਕੀ ਦਾ ਵਾਲਾ ਹੀ ਚਾਅ ਸੀਗਾ ਵੀ ਬਾ- ਬਾਪੂ ਜੀ ਮਤਲਬ ਗਾਇਕੀ ਜ਼ਿਆਦਾ ਕਰਦੇ ਹੁੰਦੇ ਸੀ ਜਵਾਨੀ ਵੇਲੇ। ਤੇ ਅੱਜ ਉਹਨਾਂ ਦੀ ਆਵਾਜ਼ 'ਚ ਆਪਾਂ ਸੁਣਾਂਗੇ, ਉਹਨਾਂ ਦੀ ਆਵਾਜ਼ 'ਚ ਅੱਜ ਸੁਣਾਂਗੇ ਕੋਈ ਗਾਣਾ, ਦੇਖਾਂਗੇ। ਤੁਸੀਂ ਬਣੇ ਰਹੋ ਸਾਡੇ ਬਲੌਗ 'ਚ, ਬਲੌਗ ਪੂਰਾ ਦੇਖਣਾ ਹੈ, ਕੈਂਸਲ ਬਿਲਕੁਲ ਹੀ ਨਹੀਂ ਕਰਨਾ, ਠੀਕ ਹੈ? ਤੋ ਮਿਲਦੇ ਆ ਆਪਾਂ ਬਾਪੂ ਜੀ ਨਾਲ ਗੱਲਾਂ ਬਾਤਾਂ ਕਰਦੇ। ਬਾਪੂ ਜੀ।
ਹਾਂਜੀ।
ਤੁਹਾਨੂੰ ਜਵਾਨੀ ਵੇਲੇ ਕਾਹਦਾ ਚਾਅ ਸੀ? ਪੜ੍ਹਾਈ ਦਾ ਚਾਅ ਸੀ ਜਾਂ ਗਾਇਕੀ ਦਾ ਚਾਅ ਸੀ? ਕਾਹਦਾ ਚਾਅ ਸੀ ਤੁਹਾਨੂੰ?
ਮੈਨੂੰ ਬੇਟਾ, ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਮੈਂ ਉੱਨੀ ਸੌ ਉਨਾਸੀ ਦੇ ਵਿੱਚ ਸਕੂਲ ਛੱਡ ਦਿੱਤਾ। ਜਦੋਂ ਮੈਂ ਛੇਵੀਂ ਸੱਤਵੀਂ 'ਚ ਪੜ੍ਹਦਾ ਹੁੰਦਾ ਸੀ, ਸਾਡੇ ਸਕੂਲ ਵਿੱਚ ਇੱਕ ਸ਼ਨੀਵਾਰ ਵਾਲੇ ਦਿਨ ਬਾਰ ਸੁਬਾਹ ਲੱਗਦੀ ਹੁੰਦੀ ਸੀ। ਜੇ ਮੈਂ ਸ਼ਨੀਵਾਰ ਵਾਲੇ ਦਿਨ ਸਕੂਲ ਨਹੀਂ ਸੀ ਜਾ ਪਾਉਂਦਾ ਤਾਂ ਮੈਨੂੰ ਟੀਚਰ ਘਰੋਂ ਲੱਭ ਕੇ ਲੈ ਕੇ ਜਾਂਦੇ ਹੁੰਦੇ ਸੀ।
ਅੱਛਾ।
ਕਿਉਂਕਿ ਮੈਂ ਪੜ੍ਹਦਾ ਘੱਟ ਹੁੰਦਾ ਸੀ, ਮੈਂ ਥੋੜ੍ਹਾ ਗੀਤਾਂ ਕੰਨੀ ਵੱਧ ਧਿਆਨ ਦਿੰਦਾ ਸੀ।
ਅੱਛਾ।
ਉਦੋਂ ਗੀਤ ਕਿਹਨਾਂ ਦੇ ਚੱਲਦੇ ਹੁੰਦੇ ਸੀ? ਜਿਵੇਂ ਮਾਣਕ ਸਾਹਿਬ ਹੋਣੀ ਕਲੀਆਂ ਗਾਉਂਦੇ ਹੁੰਦੇ ਸੀ, ਪੰਜਾਬ ਦੇ ਬਹੁਤ ਪ੍ਰਸਿੱਧ ਕਲਾਕਾਰ ਸੀ। ਮੈਂ ਇਹਨਾਂ ਦੇ ਗੀਤਾਂ ਕੰਨੀ ਬਹੁਤ ਧਿਆਨ ਦਿੰਦਾ ਹੁੰਦਾ ਸੀ। ਮੈਂ ਸ਼ਨੀਵਾਰ ਵਾਲੇ ਦਿਨ ਸਕੂਲ ਵਿੱਚ ਇਹਨਾਂ ਦੀਆਂ ਕਲੀਆਂ ਵੀ ਗਾਉਂਦਾ ਹੁੰਦਾ ਸੀ।
ਕਿਹੜੇ ਕਲਾਕਾਰ ਦੇ ਤੁਸੀਂ ਜ਼ਿਆਦਾ ਗਾਣੇ ਗਾਉਂਦੇ ਹੁੰਦੇ ਸੀ?
ਮੈਂ ਮਾਣਕ ਸਾਹਿਬ ਦੇ ਬੇਟਾ ਗਾਣੇ ਜ਼ਿਆਦਾ ਗਾਉਂਦੇ ਹੁੰਦੇ ਸੀ। ਕਲੀਆਂ ਕੁਲੀਆਂ ਜਿਵੇਂ ਆ ਗਿਆ ਬਈ ਕੋਈ ਹੀਰ ਰਾਂਝਾ ਜਾਂ ਮਿਰਜ਼ਾ ਸਾਹਿਬਾਂ।
ਅੱਛਾ।
ਜਾਂ ਕੋਈ ਕੋਈ ਵੀ ਕਲੀਆਂ ਸੀ, ਉਦੋਂ ਤਾਂ ਮੈਂ ਬਹੁਤ ਜਾਣਦਾ ਸੀ, ਪਰ ਹੁਣ ਮੈਂ ਬੁੱਢਾ ਹੋ ਗਿਆ ਕਰਕੇ ਵੀ ਚਲੋ ਮੇਰੇ ਸ਼ੌਂਕ ਸੀਗੇ ਗਾਇਕੀ ਦੇ ਤੇ ਪਰ ਉਹ ਮੈਨੂੰ ਸਪੋਰਟ ਸਪਾਟ ਨਹੀਂ ਮਿਲੀ, ਕੁਛ ਮਜਬੂਰੀਆਂ ਮਾਰ ਗਈਆਂ ਘਰ ਦੀਆਂ।
ਅੱਛਾ। ਉਹ ਤਾਂ ਹੁੰਦੀ ਹੈ।
ਤੇ ਚਲੋ ਜੀ, ਫਿਰ ਮੈਂ ਨਹੀਂ ਬਣ ਸਕਿਆ।
ਤੇ ਹੁਣ ਤੁਹਾਨੂੰ ਕੋਈ ਚੇਤੇ ਹੈਗੀ ਮਾਣਕ ਸਾਹਿਬ ਦੀ ਕਲੀਆਂ?
ਹਾਂਜੀ, ਮੈਨੂੰ ਯਾਦ ਯਾਦ ਆਉਂਦੀਆਂ ਵਾ।
ਅੱਛਾ, ਤੇ ਹੁਣ ਮੈਨੂੰ ਗਾ ਕੇ ਸੁਣਾਓਗੇ ਕੋਈ ਕਲੀ?
ਹਾਂਜੀ ਹਾਂਜੀ, ਸੁਣਾ ਸਕਦੇ ਹਾਂ।
ਤੇ ਸੁਣਾਓ ਫਿਰ।
ਤੇ ਫਿਰ ਆਪਾਂ ਤੁਹਾਨੂੰ ਕੋਈ ਮਿਰਜ਼ਾ ਸਾਹਿਬਾਂ ਦੀ ਸੁਣਾ ਦਈਏ ਜੀ?
ਹਾਂਜੀ ਹਾਂਜੀ, ਸੁਣਾ ਦਿਓ।
ਠੀਕ ਹੈ। ਲਓ ਜੀ, ਤੁਹਾਨੂੰ ਮਿਰਜ਼ਾ ਸਾਹਿਬਾਂ ਦੀ ਕਲੀ ਸੁਣਾ ਦਿੰਦੇ ਆ ਮਾਣਕ ਸਾਹਿਬ ਦੀ। ਹੋ ਜੱਟ ਹੇਠ ਡੋਰੇ ਦੇ ਸੌਂ ਗਿਆ ਪੱਟ ਦਾ ਸਰਾਣਾ ਲਾ ਕੇ, ਚੜ੍ਹ ਕੱਟ ਸਿਆਲਾਂ ਤੋਂ ਘੇਰਿਆ ਮਿਰਜ਼ਾ ਪਲ ਵਿੱਚ ਆ ਕੇ, ਭੰਨ ਕਾਨੀਆਂ ਸਾਹਿਬਾਂ ਨੇ ਭੰਨ ਕਾਨੀਆਂ ਸਹਿਬਾਂ ਨੇ ਮੋਢਿਓਂ ਜੱਟ ਨੂੰ ਹਲੂਣ ਜਗਾਤਾ, ਸਾਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ।
ਵਾਹ ਬਈ ਵਾਹ, ਵਾਹ ਬਈ ਬਾਪੂ।
ਹੱਥ ਮਾਰੇ ਛਾਤੀ ਤੇ, ਹੱਥ ਮਾਰੇ ਛਾਤੀ ਤੇ, ਟੁੱਟ ਗਿਆ ਹਾਰ, ਖਿੱਲਰ ਗਈਆਂ ਕਲੀਆਂ। ਹੁਣ ਸ਼ਮ ਸ਼ਮ ਰੋਂਦੀ ਐ, ਬੀਤ ਗਿਆ ਵੇਲਾ ਮਲਦੀ ਤਲੀਆਂ। ਕਹੇ ਦੇਵ ਥਰੀਕੇ ਦਾ, ਕਹੇ ਦੇਵ ਥਰੀਕੇ ਦਾ, ਇਸ਼ਕ ਨੂੰ ਰੰਨ ਨੇ ਦਾਗ ਅੱਜ ਲਾਤਾ। ਸਾਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ। ਲਓ ਜੀ, ਇਹ ਸਾਹਿਬ ਸੀ ਮਾਣਕ ਸਾਹਿਬ ਦੀਆਂ ਕਲੀਆਂ।
ਵਾਹ ਬਈ ਵਾਹ, ਵਾਹ ਬਈ ਵਾਹ। ਨਹੀਂ, ਬਹੁਤ ਸੋਹਣੀ ਬਾਪੂ ਜੀ ਤੁਹਾਡੀ ਆਵਾਜ਼ ਹੈ, ਬਹੁਤ ਜ਼ਿਆਦਾ ਮਤਲਬ ਨਾ ਦਿਲ ਨੂੰ ਸਕੂਨ ਦਿੰਦੀ ਹੈ ਆਵਾਜ਼।
ਤੇ ਹਾਂਜੀ ਹਾਂਜੀ
ਇੰਨੀ ਪਿਆਰੀ ਆਵਾਜ਼ ਹੈ ਤੁਹਾਡੀ, ਹੱਲੇ ਵੀ ਇੰਨੀ ਪਿਆਰੀ ਆਵਾਜ਼ ਹੈ ਤੁਹਾਡੀ ਗਾਇਕੀ 'ਚ।
ਹਾਂਜੀ ਹਾਂਜੀ, ਮੈਂ ਅੱਜ ਸੱਠ ਸਾਲ ਦਾ ਹੋ ਚੁੱਕਿਆ ਹਾਂ।
ਹਾਂਜੀ।
ਤੇ ਚਲੋ ਬਸ ਰੱਬ ਦੀ ਮਰਜ਼ੀ ਜਿਵੇਂ। ਬਹੁਤ ਬਹੁਤ ਸ਼ੁਕਰੀਆ,
ਨਹੀਂ ਨਹੀਂ, ਬਹੁਤ ਜ਼ਿਆਦਾ।
ਧੰਨਵਾਦ ਆ ਜੀ।
ਹਾਂਜੀ, ਬਹੁਤ ਜ਼ਿਆਦਾ ਮਤਲਬ ਬਾਪੂ ਜੀ ਦੀ ਆਵਾਜ਼ ਇੰਨੀ ਪਿਆਰੀ ਹੈ ਨਾ, ਇੰਨੀ ਰੂਹ ਨੂੰ ਮਤਲਬ ਨਾ ਸਕੂਨ ਦਿੰਦੀ ਹੈ ਨਾ। ਦੇਖੋ ਜੀ, ਕਈ ਕਈਆਂ ਦੇ ਸੁਪਨੇ ਮਤਲਬ ਹੁੰਦੇ ਹੈ ਵੀ ਘਰਾਂ ਦੀਆਂ ਪਰਿਸਥਿਤੀਆਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਸੁਪਨੇ ਪੂਰੇ ਨਹੀਂ ਹੁੰਦੇ। ਇਦਾਂ ਦੀ ਗੱਲ ਦੇਖੋ ਸਾਡੀ ਬਾਪੂ ਜੀ ਨਾਲ ਹੋਈ ਹੈ ਕਿ ਇਹਨਾਂ ਦੇ ਮਤਲਬ ਸੁਪਨੇ ਪੂਰੇ ਨਹੀਂ ਹੋ ਸਕੇ।
ਹਾਂਜੀ ਹਾਂਜੀ
ਤੇ ਹੁਣ ਵੀ ਜੇ ਸਾਡੇ ਬਾਪੂ ਜੀ ਦੀ ਆਵਾਜ਼ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਸਾਨੂੰ ਕਮੈਂਟਾਂ 'ਚ ਦੱਸਿਓ, ਤੇ ਫਿਰ ਕੋਈ ਬਾਪੂ ਜੀ ਨੂੰ ਅਸੀਂ ਟ੍ਰੇਨਿੰਗ ਦੇਵਾਂਗੇ, ਹੋਰ ਕੋਈ ਵੀ ਹੋਰ ਕੋਈ ਅੱਗੇ ਵੀ ਵਧੀਆ ਜਿਹਾ ਕੋਈ ਗਾਣਾ ਲਿਆਵੇ ਤੇ ਬਾਪ ਹਾਂ।
ਹਾਂਜੀ, ਜ਼ਰੂਰ ਲਿਆਵਾਂਗੇ ਜੀ।